ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਪਹਿਲੇ vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਬਾਈ। ਤਾਂ ਅੱਜ ਤੋਂ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਆਪਾਂ ਕੰਟੀਨਿਊ vlog ਦੇ ਜ਼ਰੀਏ ਜਾਣਕਾਰੀ ਵੱਧ ਤੋਂ ਵੱਧ ਦਈਏ ਆਪਣੇ ਬਿਜ਼ਨਸ ਬਾਰੇ, ਅਤਰਸ ਬਾਰੇ, perfumes ਬਾਰੇ। ਜਿੰਨੇ ਵੀ ਤੁਹਾਡੇ ਡਾਊਟ ਆਪਾਂ ਵੀਡੀਓ 'ਚ ਵਾਰੀ-ਵਾਰੀ ਕਲੀਅਰ ਕਰਾਂਗੇ। ਤਾਂ ਪਹਿਲਾ vlog ਆਪਾਂ ਸ਼ੁਰੂ ਕਰਦੇ ਹਾਂ। ਆਪਣੇ ਕੋਲ ਇੱਕ ਚੈਲੰਜ ਆਇਆ ਸੀ ਫਰੈਗਰੈਂਸ ਦਾ। ਚੈਲੰਜ ਕੀ ਆ ਵੀ ਕੋਈ ਇਹ perfume ਦੀ ਬੋਟਲ ਛੱਡ ਕੇ ਗਿਆ ਸੀ। ਨਾ ਤਾਂ ਇਹ ਕੋਈ ਫੇਮਸ ਬ੍ਰਾਂਡ ਆ, ਨਾ ਇਹ ਕੋਈ ਫੇਮਸ ਫਰੈਗਰੈਂਸ ਆ, ਤਾਂ ਕਰਕੇ ਇਹਦਾ ਡਿਊਪ ਮਾਰਕੀਟ 'ਚ ਮਿਲਣਾ ਮੁਸ਼ਕਲ ਸੀ। ਪਰ ਚੈਲੰਜ ਇਹਦਾ ਇਹ ਸੀਗਾ ਵੀ ਇਹਨਾਂ ਨੂੰ ਸੇਮ ਫਰੈਗਰੈਂਸ ਇਹਦੇ ਨਾਲ ਦੀ ਮਿਲ ਨਹੀਂ ਰਹੀ ਸੀ। ਬਹੁਤ ਇਹਨਾਂ ਨੇ ਟਰਾਈ ਕੀਤਾ, ਤਾਂ ਆਪਾਂ ਇਹ ਚੈਲੰਜ ਨੂੰ ਐਕਸੈਪਟ ਕੀਤਾ। ਤਾਂ ਹੁਣ ਆਪਾਂ ਇਹਦਾ perfume ਬਣਾਉਣ ਲੱਗੇ ਹਾਂ ਤੇ ਤੁਹਾਡੇ ਸਾਹਮਣੇ ਲਾਈਵ ਆਪਾਂ perfume ਇਹਦਾ ਤਿਆਰ ਕਰਾਂਗੇ। ਤਿੰਨ ਫਰੈਗਰੈਂਸਾਂ ਮਿਕਸ ਕਰਕੇ ਇਹਦਾ perfume ਬਣਨਾ। ਤਾਂ ਆਜੋ ਸ਼ੁਰੂ ਕਰਦੇ ਹਾਂ।
ਬਾਈ, ਜਿਹੜੀਆਂ ਤਿੰਨ ਫਰੈਗਰੈਂਸਾਂ ਤੋਂ ਇਹ ਬਣਨਾ, ਚਲੋ ਆਜੋ ਉਹ ਕੱਢਦੇ ਆ। ਸਭ ਤੋਂ ਪਹਿਲੀ ਹੈਗੀ ਕਾਰਡੇਮਮ, ਕਾਰਡੇਮਮ ਯਾਨੀ ਕਿ ਇਲਾਇਚੀ। ਸੈਕਿੰਡ ਨੰਬਰ ਤੇ ਹੈਗਾ ਲਤਾਫਾ ਬ੍ਰਾਂਡ ਦਾ ਖਾਮਰਾ, ਖਾਮਰਾ ਜਿਨ੍ਹਾਂ ਨੂੰ ਪਤਾ ਦੋ ਹਜ਼ਾਰ ਤੇਈ ਦਾ ਬੈਸਟ ਸੈਲਰ ਰਿਹਾ। ਤੇ ਤੀਜੀ ਆਪਣੀ ਇੱਕ ਸੀਕ੍ਰੇਟ ਫਰੈਗਰੈਂਸ ਆ ਤੀਜੀ, ਉਹ ਇਹਦੇ ਚ ਪੈਣੀ ਆ ਤੇ ਫਿਰ ਇਹਦਾ perfume ਤਿਆਰ ਹੋਣਾ। ਬਾਈ, ਜੇ ਤੁਹਾਨੂੰ ਨਹੀਂ ਪਤਾ ਤਾਂ ਤੁਹਾਨੂੰ ਦੱਸ ਦਈਏ ਵੀ perfume ਆਪਾਂ ਚਾਲੀ ਪਰਸੈਂਟ ਕੰਸੈਂਟ੍ਰੇਸ਼ਨ ਤੇ ਤਿਆਰ ਕਰਦੇ ਆਂ। ਜਦੋਂ ਤੁਸੀਂ ਕੋਈ ਵੀ ਓਰੀਜਨਲ ਬ੍ਰਾਂਡ ਦਾ perfume ਲੈਂਦੇ ਹੋ ਤਾਂ ਉਹਦੇ ਉਹਦੇ perfume ਲਿਖਿਆ ਹੁੰਦਾ, ਉਹਦਾ ਮਤਲਬ ਕੀ ਹੁੰਦਾ, ਕੰਸੈਂਟ੍ਰੇਸ਼ਨ perfume ਦੀ ਦੱਸਦੇ ਆ। ਉਹਦੇ ਵਿੱਚ ਵੀਹ ਤੋਂ ਪੱਚੀ ਪਰਸੈਂਟ ਫਰੈਗਰੈਂਸ ਆਇਲ ਹੁੰਦਾ, ਬਾਕੀ ਪ੍ਰੀ ਮਿਕਸ ਲਿਕੁਇਡਸ ਹੁੰਦੇ ਆ। ਪਰ ਆਪਾਂ ਜਿਹੜਾ ਉਹ ਚਾਲੀ ਪਰਸੈਂਟ ਤੇ ਤਿਆਰ ਕਰਦੇ ਆ ਤਾਂ ਕਿ ਤੁਹਾਨੂੰ ਲਾਸਟਿੰਗ ਆ ਜਿਹੜੀ ਉਹ ਜ਼ਿਆਦਾ ਮਿਲ ਸਕੇ ਤੇ ਕੁਆਲਿਟੀ ਆ ਉਹ ਵੱਧ ਤੋਂ ਵੱਧ ਦੇ ਸਕੀਏ। ਤਾਂ ਇਹਦੇ ਵਿੱਚ ਕਾਰਡੇਮਮ ਦਾ ਜਿਹੜਾ ਹੈਗਾ ਸਭ ਤੋਂ ਵੱਧ ਪਾਰਟ ਕਾਰਡੇਮਮ ਦਾ ਪੈਣਾ, ਸੈਕਿੰਡ ਨੰਬਰ ਤੇ ਹੈਗਾ ਜਿਹੜਾ ਉਹ ਆਪਣੀ ਸੀਕ੍ਰੇਟ ਫਰੈਗਰੈਂਸ ਜਿਹੜੀ ਉਹਦਾ ਪੈਣਾ, ਤੇ ਤੀਜਾ ਇਹਦਾ ਪਾਰਟ ਪੈਣਾ ਹੈਗਾ ਲਤਾਫਾ ਖਾਮਰਾ ਦਾ। ਬਾਈ ਲੱਗਿਆ ਹੋਇਆ ਦੋ ਫਰੈਗਰੈਂਸਾਂ ਨੂੰ ਮਿਕਸ ਕਰ ਚੁੱਕਿਆ, ਇੱਕ ਰਹਿੰਦੀ ਹੈ। ਹੁਣ ਵਾਰੀ ਆਪਣੀ ਸੀਕ੍ਰੇਟ ਫਰੈਗਰੈਂਸ ਦੀ, ਉਹ ਵੀ ਛੋਟੇ ਵੀਰ ਨੇ ਪਾਤੀ ਆ ਤੇ ਚਾਲੀ ਪਰਸੈਂਟ ਆਇਲ ਦੀ ਫਰੈਗਰੈਂਸ ਹੋ ਚੁੱਕੀ ਆ ਪੂਰੀ। ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਇਹਨੂੰ ਤਿਆਰ ਕਿਵੇਂ ਕਰਨਾ, ਹੋਰ ਇਹਦੇ ਚ ਕੀ ਕੀ ਮਿਕਸ ਹੋਊਗਾ। ਲਿਆਓ ਬਾਈ ਅਗਲਾ ਸਮਾਨ ਆਪਦਾ।
ਹੁਣ ਇਹਨੂੰ ਆਪਾਂ ਬੀਕਰ 'ਚ ਪਾਉਣ ਲੱਗੇ ਆ, ਜਿਹਦੇ ਸਾਰਾ ਕੁਝ ਮਿਕਸ ਕਰਕੇ ਬਲੈਂਡ ਕਰਨਾ ਤੇ perfume ਆਪਣਾ ਤਿਆਰ ਕਰਨਾ। ਸਭ ਤੋਂ ਪਹਿਲਾਂ ਫਰੈਗਰੈਂਸ ਆਇਲ ਪਾਤੀ ਆਪਾਂ ਜਿਹੜੀ ਮਿਕਸ ਕਰਕੇ ਤਿਆਰ ਕੀਤੀ ਸੀ। ਹੁਣ ਆਪਾਂ ਇਹਦੇ ਵਿੱਚ ਉਹ ਲਿਕੁਇਡਸ ਪਾਉਣੇ ਆ ਜਿਹੜੇ ਇਹਨੂੰ perfume ਬਣਾਉਣਗੇ, ਯਾਨੀ ਕਿ ਸਪਰੇਅ ਵਾਲਾ perfume ਬਣਾਉਣਗੇ। ਇਹਨੂੰ perfume ਬਣਾਉਣ ਲਈ, ਸਪਰੇਅ ਵਾਲਾ perfume ਬਣਾਉਣ ਲਈ ਪ੍ਰੀ ਮਿਕਸ ਲਿਕੁਇਡਸ ਪਾ ਰਹੇ ਆ। ਇਹ ਆਪਾਂ ਆਲਰੇਡੀ ਮਿਕਸ ਕਰਕੇ ਰੱਖੇ ਹੋਏ, ਚਾਰ ਤੋਂ ਪੰਜ ਤਰ੍ਹਾਂ ਦੇ ਵਿੱਚ ਲਿਕੁਇਡਸ ਪੈਂਦੇ ਆ।
ਤੇ ਕਈ ਲੋਕਾਂ ਦਾ ਭੁਲੇਖਾ ਹੁੰਦਾ, ਕਹਿੰਦੇ ਵੀ ਤੁਸੀਂ ਪਾਣੀ ਮਿਕਸ ਕਰਦੇ ਹੋ, ਤਾਂ ਬਾਈ ਤੁਹਾਨੂੰ ਅਸੀਂ ਫਰੈਗਰੈਂਸ ਕੱਲੀ ਭੇਜ ਦਿਆਂਗੇ, ਜਾਂ ਤੁਸੀਂ ਜੇ ਸਾਡੇ ਕੋਲੋਂ ਅਤਰ ਯੂਜ਼ ਲਿਆ, ਉਹ ਕੱਲਾ ਤੁਸੀਂ ਪਾਣੀ 'ਚ ਪਾ ਕੇ ਦੇਖ ਲਿਓ, ਪਾਣੀ 'ਚੋਂ ਕਦੇ ਵੀ ਮਿਕਸ ਨਹੀਂ ਹੁੰਦਾ। ਜਿਵੇਂ ਸਰ੍ਹੋਂ ਦਾ ਤੇਲ ਪਾਣੀ ਦੇ ਉੱਤੇ ਤੈਰਦਾ, ਉਵੇਂ ਇਹ ਵੀ ਤੈਰੂਗਾ। ਤਾਂ ਹੁਣ ਬਾਈ ਨੇ ਡਰੋਪਸ ਐਡ ਕਰਤੀਆਂ ਗ੍ਰੀਨ ਕਲਰ ਦੀਆਂ, ਕਿਉਂਕਿ ਜਿਹੜਾ ਓਰੀਜਨਲ perfume ਸੀ ਉਹ ਗ੍ਰੀਨ ਕਲਰ ਦਾ ਸੀ, ਤਾਂ ਥੋੜ੍ਹਾ ਜਿਹਾ ਕਲਰ ਦਾ ਵੀ ਆਪਾਂ ਉਹ ਟੱਚ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਪੂਰੀ ਫੀਲਿੰਗ ਲਾਉਣ 'ਤੇ ਤਾਂ ਉਹ ਆਵੇ ਹੀ ਆਵੇ, ਵੇਖਣ 'ਤੇ ਵੀ ਉਹ ਫੀਲਿੰਗ ਆਵੇ। ਤਾਂ ਹੁਣ ਆਪਾਂ ਆਪਦਾ ਯੰਤਰ ਉਹ ਵਰਤਣ ਲੱਗੇ ਹਾਂ ਜਿਹਦੇ ਨਾਲ ਇਹ ਸਾਰਾ ਕੁਝ ਮਿਕਸ ਹੋਣਾ। ਤੇ ਆ ਜਾਓ ਕਰਾਂ, ਲੈ ਬਾਈ ਕਰਦੇ ਕਰਾਂ ਮੀਟਰ ਚਾਲੂ। ਲਓ ਬਈ, ਗ੍ਰੀਨ ਕਲਰ ਬਣ ਗਿਆ। ਤੇ ਜਦੋਂ ਚੰਗੀ ਤਰ੍ਹਾਂ ਇਹ ਮਿਕਸ ਹੋ ਗਿਆ, ਉਦੋਂ ਆਪਾਂ ਇਹਨੂੰ ਬੋਟਲ ਦੇ ਵਿੱਚ ਸਿੱਧਾ ਪਾਵਾਂਗੇ।
ਲਓ ਜੀ, ਆਪਣਾ perfume ਹੋ ਚੁੱਕਿਆ ਰੈਡੀ ਤੇ ਹੁਣ ਆਪਾਂ ਇਹਨੂੰ ਬੋਤਲ 'ਚ ਫਟਾਫਟ ਪਾ ਕੇ ਤੇ ਚੈੱਕ ਕਰਦੇ ਆਂ ਵੀ ਬਣ ਗਿਆ ਸੇਮ ਟੂ ਸੇਮ ਕਿ ਨਹੀਂ। ਤਾਂ ਬਾਈ ਇਹਦਾ ਥੋੜ੍ਹਾ ਜਿਹਾ ਮੂੰਹ ਤਾਂ ਘੁਮਾ ਦੇ ਕੈਮਰੇ ਵੱਲ। ਹੁਣ ਬਾਈ ਵੇਲਾ ਆ ਚੁੱਕਿਆ ਪੰਪ ਇੰਸਟਾਲ ਕਰਨ ਦਾ। ਚੱਲ ਬਾਈ ਪੰਪ ਲਾ ਦੇ ਕਰਾਂ ਹੁਣ ਬੋਟਲ ਤੇ, ਤੇ ਫਟਾਫਟ ਚੈੱਕ ਕਰੀਏ ਕਰਾਂ ਵੀ ਬਣ ਕੀ ਗਿਆ ਇਹਦਾ। ਬਾਈ ਸਾਈਜ਼ ਚੈੱਕ ਕਰੀ ਜਾਂਦਾ ਬੋਟਲ ਦਾ, ਉਸ ਹਿਸਾਬ ਨਾਲ ਇਹਨੇ ਹੁਣ ਪੰਪ ਨੂੰ ਦੇਣਾ ਕੱਟ। ਤੇ ਮਾੜਾ ਜਿਹਾ ਚੈੱਕ ਕਰ ਲਾ ਬਾਈ, ਮੋਰੀ ਬੰਦ ਤਾਂ ਨਹੀਂ ਹੋ ਗਈ ਇਹਦੀ। ਲੈ ਬਾਈ ਆਹ ਆ ਗਿਆ ਜੰਤਰ ਪੰਪ ਨੂੰ ਫਿੱਟ ਕਰਨ ਵਾਲਾ। ਲਓ ਜੀ, ਦੇਖੀ ਭਰਾਵਾ ਕਿਤੇ ਡੋਲ ਹੀ ਨਾ ਦੇਈਂ। ਲਓ ਜੀ, ਰੈਡੀ ਹੋ ਗਿਆ ਕੰਮ ਬੋਟਲ ਤੇ ਕਹਿੰਦੇ ਹੁਣ ਮਿਕਸਿੰਗ ਹੋ ਚੱਲ ਰਹੀ ਹੈ। ਚੱਲ ਵੀ ਕਰਾਂ, ਦੇਖ ਕਰਾਂ ਹੁਣ। ਹੁਣ ਉਹਦਾ ਵੀ ਕਰ ਬਾਈ ਇੱਕ ਸਪਰੇਅ, ਉਹਦੀ ਵੀ ਮਾਰ, ਚੈੱਕ ਕਰ ਉਹਨੂੰ, ਦੂਜੇ ਪਾਸੇ ਮਾਰ ਉਹਨੂੰ, ਦੂਜੇ ਹੱਥ ਤੇ ਲੱਗ ਜੇ ਪਤਾ ਕਰਾਂ ਅੱਜ। ਹਾਂ, ਹੁਣ ਦੋਨੇ ਹੱਥਾਂ ਨਾਲ ਚੈੱਕ ਕਰ।
ਹੰਡਰਡ ਪਰਸੈਂਟ ਸੇਮ
ਹੋ ਗਈ ਸੇਮ, ਬਣ ਗਈ ਗੱਲ। ਲੈ ਵੀ ਮਿੱਤਰੋ, ਨਾਮ ਤਾਂ ਇਸ ਬ੍ਰਾਂਡ ਦਾ ਪਤਾ ਨਹੀਂ ਆਪਾਂ ਨੂੰ ਕੀ ਸੀ, ਪਰ ਆਪਾਂ ਸੇਮ ਫਰੈਗਰੈਂਸ ਤਿਆਰ ਕਰਕੇ ਦੇਤੀ ਆ।
ਬਣਾਉਣੀ ਪਊ।
ਤਾਂ ਇਹਨੇ ਹੁਣ ਸ਼ਿਪਿੰਗ ਵਾਸਤੇ ਜਾਣਾ ਤੇ ਕੋਰੀਅਰ ਬਾਈ ਵਰਗਿਆਂ ਦਾ ਆਪਾਂ ਪੈਕ ਕਰਵਾ ਕੇ ਤੇ ਅੱਜ ਲਵਾ ਦਿੰਨੇ ਆ। Thank you ਬਾਈ, ਅਗਲੇ vlog 'ਚ ਮਿਲਦੇ ਆ ਜਲਦੀ ਤੁਹਾਨੂੰ। ਸ਼ੁਕਰੀਆ।